ਕਿ ਲੋਕਤੰਤਰ ਕੀ ਆ? ਉਹ ਕਹਿੰਦਾ ਮੂਰਖਾਂ ਦਾ ਰਾਜ, ਮੂਰਖਾਂ ਦਾ ਰਾਜ ਆ ਲੋਕਤੰਤਰ। ਤੇ ਅਸੀਂ ਵਾਅਦਾ ਕਰਦੇ ਆ ਲੋਕੋ, ਜਿੱਦਣ ਤੁਹਾਡੀ ਜਿੱਤ ਦਾ ਵੱਡਾ ਦਿਨ ਆਇਆ, ਉਹ ਦਿਨ ਆਵੇਗਾ ਇੱਕ ਦਿਨ, ਉਸ ਦਿਨ ਇਹ ਜਾਮਨ ਆ ਜਿਹੜੇ ਸਾਡੇ ਮਨ ਦੇ ਵਿੱਚ ਵੀ ਮੈਂ ਜਾਮਨ ਆ, ਮੈਂ ਕੰਮ ਕਰਾ ਕੇ ਦਊਂ, ਉਸ ਦਿਨ ਅਸੀਂ ਜਾਮਨਾਂ ਨੂੰ ਸੱਥ ਦੇ ਵਿੱਚ ਸਜ਼ਾ ਦੇਣੀਆਂ ਵਾ। ਉਸ ਦਿਨ ਅਸੀਂ ਤਰਸ ਦੀਆਂ ਨਿਗਾਹ ਜਿਹੜੀਆਂ ਹੈਗੀਆਂ ਨਾ, ਉਹ ਲਾਹ ਕੇ ਰੱਖ ਦੇਣੀਆਂ ਅਸੀਂ। ਪਹਿਲਾਂ ਵੀ ਜਾਮਨ ਆਏ ਬਹੁਤ ਸਾਡੇ ਵਿੱਚ, ਕੋਈ ਧਰਮਕੋਟ ਹਲਕੇ ਦਾ ਆਇਆ, ਕੋਈ ਨਿਹਾਲੇ ਵਾਲੇ ਦਾ ਆਇਆ ਆਇਆ ਸੀ ਜਾਮਨ ਬਣ ਕੇ ਵੀ ਮੈਂ ਜਾਮਨ ਆ ਇਸ ਬੰਦੇ ਦਾ, ਮੁਹੰਮਦ ਸਦੀਕ ਦਾ। ਤੇ ਮੈਂ ਵੀ ਸੀਗਾ ਉੱਥੇ ਇਸ ਗੱਲ ਤੇ ਸੁਣਦਾ ਵੀ ਜਾਮਨ ਆਏ ਆ, ਵੀ ਚਲੋ ਠੀਕ ਆ, ਵੇਖ ਲੈਂਦੇ ਆ। ਮੈਨੂੰ ਯਾਦ ਆ ਗਈ ਸੀ ਗੱਲ ਮਹਾਰਾਜਾ ਰਣਜੀਤ ਸਿੰਘ ਦੀ। ਉਹਦਾ ਐਲਾਨ ਕੀਤਾ ਸੀ ਵੀ ਜੇ ਮੇਰੇ ਰਾਜ ਦੇ ਵਿੱਚ ਮਰਾਸੀ ਆਵੇ ਤੇ ਸਿੱਧਾ ਆਵੇ, ਜੇ ਕੋਈ ਹੋਰ ਆਵੇ ਉਹਨੂੰ ਅੰਦਰ ਨਾ ਵੜਨ ਦਿਓ। ਅਰਜ਼ ਅਰਦਲੀਆਂ ਨੇ ਪੁੱਛਿਆ ਸੀ, ਮਹਾਰਾਜ ਕੀ ਗੱਲ ਆ, ਜੋ ਕੋਈ ਹੋਰ ਆਉਂਦਾ, ਪਿੰਡ ਦਾ ਚੌਧਰੀ ਆਉਂਦਾ, ਕੋਈ ਜ਼ਗੀਰਦਾਰ ਆਉਂਦਾ, ਚਾਰ ਛੱਲੜ ਦੇ ਕੇ ਜਾਂਦਾ, ਹੱਥ ਝਾੜਦਾ, ਇਹ ਤਾਂ ਮਲੰਗ ਤੋਂ ਕੀ ਲੈ ਲਾਂਗੇ? ਉਹ ਕਹਿੰਦਾ ਮੇਰੇ ਰਾਜ ਦੀਆਂ ਊਣਤਾਈਆਂ ਦੱਸ ਕੇ ਜਾਊਗਾ ਇਹ, ਜਿੱਦਣ ਆਊਗਾ ਇਹ ਮੇਰੇ ਰਾਜ ਦੇ ਵਿੱਚ, ਇਹਨੂੰ ਰੋਕਣਾ ਨਹੀਂਗਾ। ਪਰ ਉਹ ਜਾਮਨ ਵੀ ਨਹੀਂ ਦਿਸੇ, ਉਹ ਵੀ ਨਹੀਂ ਦੇਖਿਆ ਜਿਹਨੇ ਸਾਡੇ ਇਹਦੇ ਰਾਜ ਦੀਆਂ ਊਣਤਾਈਆਂ ਦੱਸੀਆਂ ਸੀ, ਦੱਸਣੀਆਂ ਸੀ। ਉਹ ਪੰਜ ਸਾਲ ਸੁੱਤਾ ਹੀ ਰਿਹਾ ਉੱਥੇ। ਜਿੰਨਾ ਕਿਸਾਨਾਂ ਤੇ ਤਸ਼ੱਦਦ ਹੋਇਆ, ਉਹਨੇ ਇੱਕ ਸ਼ਬਦ ਵੀ ਨਹੀਂ ਕਿਹਾ ਉੱਥੇ ਜਾ ਕੇ। ਜਿੱਦਣ ਸਾਡੀ ਵੱਡੀ ਜਿੱਤ ਦਾ ਦਿਨ ਆਇਆ, ਉਦੋਂ ਅਸੀਂ ਜਿਵੇਂ ਮਾਤਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਰਦਾਰ ਕੰਧਾਰਾ ਸਿੰਘ ਉਹਨਾਂ ਦਾ ਇੱਕ ਗੜਵਈ ਸੀ। ਉਹ ਕਹਿੰਦਾ ਮਹਾਰਾਜਾ ਮੈਨੂੰ ਵੀ ਕਿਤੇ ਛੋਟਾ ਮੋਟਾ ਅਹੁਦਾ ਦੇ ਛੱਡ, ਮੈਂ ਵੀ ਕਿਤੇ ਮੈਨੂੰ ਵੀ ਆਉਂਦੇ ਜਾਂਦੇ ਨੂੰ ਸਲਾਮ ਹੋ ਜਾਇਆ ਕਰੇ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕੀ ਲੈਣਾ ਕੰਧਾਰਾ ਸਿਆਂ, ਇਹ ਕੁੱਤਿਆਂ ਬੰਦਿਆਂ ਦੀ ਗੇਮ ਹੈ, ਇਹ ਜਾਣਦੇ ਤੂੰ ਇਸ ਕੰਮ ਨੂੰ। ਪਰ ਜਿੱਦ ਪੈ ਗਿਆ। ਇੱਕ ਦਿਨ ਕੀ ਹੋਇਆ, ਮਹਾਰਾਜ ਮੂਡ 'ਚ ਸੀਗੇ, ਕਹਿੰਦੇ ਕੰਧਾਰਾ ਸਿਆਂ ਤੈਨੂੰ ਮੁਲਤਾਨ ਦਾ ਗਵਰਨਰ ਲਾਤਾ, ਤੈਨੂੰ ਅੱਜ ਮੁਲਤਾਨ ਦਾ, ਸਾਂਭ ਲਾ ਮੁਲਤਾਨ ਜਾ ਕੇ। ਮੁਲਤਾਨ ਨੂੰ ਜਾਣ ਲੱਗਾ, ਕਹਿੰਦਾ ਮਹਾਰਾਜ ਮੈਂ ਤਾਂ ਮਾੜਾ ਮੋਟਾ ਦਰਬਾਰ 'ਚ ਗਿਆ ਸੀ ਲਾਹੌਰ ਦੇ 'ਚ, ਆਹ ਯਾਬੀ ਪਾਤਾ ਤੁਸੀਂ ਮੈਨੂੰ। ਉਹ ਕਹਿੰਦਾ ਨਹੀਂ, ਹੁਣ ਜਿਹੜਾ ਬਚਨ ਹੋ ਗਿਆ ਤਾਂ ਹੋ ਗਿਆ। ਗੱਲਾਂ ਦੋ ਯਾਦ ਰੱਖੀਂ, ਜਿਹੜਾ ਫੈਸਲਾ ਕਰ ਲਿਆ ਉਹ ਤੋਂ ਮੁੱਕਰੀਂ ਨਾ, ਸੋਚ ਸਮਝ ਕੇ ਫੈਸਲਾ ਕਰੀਂ। ਦੂਜਾ ਨੰਬਰ, ਉਹਦੇ ਰਾਜ ਦੇ ਵਿੱਚ ਆ ਗਿਆ ਸੀ ਕਾਤਲ ਇੱਕ, ਕਤਲ ਹੋ ਗਿਆ ਸੀ। ਉਹਨੇ ਸਭ ਕੁਝ ਦੇਖਿਆ, ਗਵਰਨਰ ਸਾਹਿਬ ਨੇ ਸਾਰਾ ਵਾਚਿਆ। ਵਾਚਣ ਤੋਂ ਬਾਅਦ ਇਹ ਪਾਇਆ ਗਿਆ ਕਿ ਸੱਚਮੁੱਚ ਉਹ ਬੰਦੇ ਨੇ ਕਤਲ ਕੀਤਾ ਸੀ ਤੇ ਵਕੀਲ ਉਹਨੂੰ ਬਚਾ ਰਿਹਾ ਸੀਗਾ। ਉਹਨੇ ਸੋਚ ਸਮਝ ਕੇ ਫੈਸਲਾ ਕੀਤਾ ਕਿ ਸਣੇ ਵਕੀਲ ਫਾਂਸੀ ਲਾਈ ਜਾਵੇ, ਕਾਤਲ ਨੂੰ ਵੀ ਫਾਂਸੀ ਲਾਈ ਜਾਵੇ ਤੇ ਵਕੀਲ ਨੂੰ ਵੀ ਫਾਂਸੀ ਲਾਈ ਜਾਵੇ।
ਸਮਝਾਇਆ ਲੋਕਾਂ ਨੇ ਕੰਧਾਰਾ ਸਿੰਘ ਨੂੰ। ਉਹ ਕਹਿੰਦਾ ਹੁਣ ਤਾਂ ਹੋ ਗਿਆ। ਉਹ ਕਹਿੰਦਾ ਜੀ ਵਕੀਲ ਬਚਾਉਂਦੇ ਹੁੰਦੇ ਆ। ਉਹ ਕਹਿੰਦਾ ਹੁਣ ਜਿਹੜਾ ਫੈਸਲਾ ਕਰਤਾ ਕਰਤਾ। ਛੇ ਕੁ ਮਹੀਨਿਆਂ ਬਾਅਦ ਮਹਾਰਾਜ ਕੋਲੇ ਪਹੁੰਚੇ ਜਦੋਂ ਸਾਰੇ ਗਵਰਨਰ ਆਪੋ ਆਪਣੀਆਂ ਬੁੱਕਾਂ ਲੈ ਕੇ ਗਏ, ਪੰਡਾਂ ਲੈ ਕੇ ਗਏ ਕਾਗਜ਼ਾਂ ਪੱਤਰਾਂ ਦੀਆਂ, ਤੇ ਕੰਧਾਰਾ ਸਿੰਘ ਖਾਲੀ ਗਿਆ ਸੀਗਾ ਉੱਥੇ ਮਹਾਰਾਜ ਦੇ ਦਰਬਾਰ ਦੇ ਵਿੱਚ ਲਾਹੌਰ। ਉਹ ਕਹਿੰਦੇ ਕੰਧਾਰਾ ਸਿਆਂ, ਤੂੰ ਨਹੀਂ ਲੈ ਕੇ ਆਇਆ ਲੇਖਾ ਜੋਖਾ? ਉਹ ਕਹਿੰਦਾ ਜੀ ਇੱਕ ਹੀ ਫੈਸਲਾ ਕੀਤਾ, ਸਣੇ ਵਕੀਲ ਹੀ ਫਾਂਸੀ ਟੰਗ ਤੇ ਸੀਗੇ, ਮੇਰੇ ਰਾਜ ਦੇ ਵਿੱਚ ਕਦੇ ਮੁੜ ਕੇ ਕ੍ਰਾਈਮ ਹੀ ਨਹੀਂ ਹੋਇਆ, ਮੇਰੇ ਰਾਜ ਦੇ ਵਿੱਚ ਗੁਨਾਹ ਹੀ ਨਹੀਂ ਹੋਇਆ। ਲੋਕੋ, ਆਊਗਾ ਤੁਹਾਡਾ ਜੱਟ ਦਾ ਵੱਡਾ ਦਿਨ, ਉਦੋਂ ਤਰਸ ਦੀ ਨਿਗਾਹ ਲਾਹ ਕੇ ਪਾਸੇ ਰੱਖ ਦਿਓ। ਉਸ ਦਿਨ ਤਰਸ ਦੀ ਨਿਗਾਹ ਅਸੀਂ ਪਾਸੇ ਲਾ ਕੇ ਰੱਖ ਦੇਣੀ ਆ। ਨਾਅਰੇ ਲਾ ਦਈਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਕੁੱਟਣ ਤੇ ਮਾਰਨ ਵਾਲੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਖੋਂ ਕਿਸਾਨਾਂ ਦਾ ਦੁਸ਼ਮਣ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ।
ਇਸ ਮੋਦੀ ਨੇ ਭਰਾਵੋ ਪਹਿਲਾਂ ਗੋਧਰਾ ਕਾਂਡ ਕਰਾਇਆ, ਫਿਰ ਪੁਲਵਾਮਾ ਕਾਂਡ ਕਰਾ ਕੇ ਉੱਨੀ ਚ ਬਣਿਆ ਇਹ। ਉਦੋਂ ਬਾਅਦ ਪਿੱਛੇ ਮਨੀਪੁਰ ਦੇ ਵਿੱਚ ਕਿਵੇਂ ਉੱਥੇ ਕਿੰਨਾ ਕੁਝ ਹੋਇਆ, ਤੁਸੀਂ ਸਾਰਿਆਂ ਨੇ ਦੇਖਿਆ। ਸਾਡੀਆਂ ਉੱਥੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਕਿਵੇਂ ਇਹਨਾਂ ਨੇ ਉੱਥੇ ਜਲੀਲ ਕਰਕੇ ਪਿੰਡਾਂ 'ਚ ਨੰਗੇ ਘੁਮਾਇਆ ਵਾ। ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਇਹਨਾਂ ਦੀ ਆਰਐਸਐਸ ਜਾਂ ਇਹਨਾਂ ਦੀ ਸੋਚ ਹੈ ਵੀ ਧਰਮਾਂ ਦੇ ਨਾਂ ਤੇ ਇਹਨਾਂ ਲੋਕਾਂ ਨੂੰ ਵੰਡ ਕੇ, ਲੜਾ ਕੇ ਆ ਪਿੰਡਾਂ 'ਚ ਹੁਣ ਲੜਾਈਆਂ ਪਾਉਣੀਆਂ, ਸਾਡੀਆਂ ਭਾਈਚਾਰਕ ਸਾਂਝ ਨੂੰ ਤੋੜਨਾ ਵਾ। ਇਹ ਜਦੋਂ ਵੋਟਾਂ ਆਉਂਦੀਆਂ, ਸਾਨੂੰ ਬਹੁਤ ਵੱਡਾ ਖੋਰਾ ਲੱਗਦਾ ਵਾ। ਸਾਡੀ ਆਸ ਵਿੱਚ ਜਿਹੜੇ ਅਸੀਂ ਭਰਾ ਵਾ, ਉਹਨਾਂ ਨੂੰ ਇੱਕ ਪਾਸੇ ਇੱਕ ਦੂਜੀ ਪਾਰਟੀ ਕਰਦੀ, ਦੂਜੇ ਨੂੰ ਦੂਜੇ ਪਾਸੇ ਕਰਦੀ ਹੈ। ਪਰ ਇਹ ਇਹ ਜਿਹੜਾ ਮੁੱਖ ਲਾਉਣਾ ਆ, ਤੁਸੀਂ ਦੇਖਿਆ ਫਤਿਹ ਜੰਗ ਬਾਜਵਾ, ਉਹ ਤਾਂ ਬੀਜੇਪੀ 'ਚ ਹੈ, ਤੇ ਜਿਹੜਾ ਪ੍ਰਤਾਪ ਬਾਜਵਾ, ਉਹ ਜਿਹੜਾ ਕਾਂਗਰਸ ਦਾ ਆਗੂ ਹੈ। ਤੇ ਇੱਕ ਇੱਕ ਥੱਲੇ ਕੋਠੀ ਤੇ ਬੀਜੇਪੀ ਦਾ ਚੱਲਦਾ ਤੇ ਇੱਕ ਜਿਹੜਾ ਉੱਪਰਲੇ ਤੇ ਕੋਠੀ ਤੇ ਦੂਜੇ ਦਾ ਚੱਲਦਾ ਵਾ। ਇਹਨਾਂ ਦਾ ਸਾਰੇ ਇਕੱਠੇ ਹੋ ਕੇ ਕੱਲ੍ਹ ਹੀ ਇਹ ਦੇਖ ਕੇ ਹਟੇ ਆ ਕਿਵੇਂ ਰਾਜਾ ਵੜਿੰਗ ਤੇ ਬਿੱਟੂ ਜੱਫੀਆਂ ਪਾਉਂਦੇ ਸੀਗੇ, ਤੇ ਸਾਡੇ ਲੋਕ ਇੱਕ ਦੂਜੇ ਨਾਲ ਬੋਲਣੋਂ ਹਟ ਜਾਂਦੇ ਅਸੀਂ ਵੀ ਅਸੀਂ ਤਾਂ ਬੀਜੇਪੀ ਨਾਲ ਆ, ਅਸੀਂ ਕਾਂਗਰਸ ਨਾਲ ਆ। ਇਸ ਕਰਕੇ ਆਪਣੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੋ। ਆਪਾਂ ਭਰਾਵੋ, ਜਿੰਨਾ ਚਿਰ ਇਹਨਾਂ ਨੇ ਆ ਵੋਟਾਂ ਦੇ ਦਿਨਾਂ 'ਚ ਇੱਥੇ ਦਿਸਣਾ ਵਾ, ਉਸ ਤੋਂ ਬਾਅਦ ਇਹ ਚੱਕੀ ਦਾ ਮੈਂ ਪਹਿਲਾਂ ਵੀ ਦੱਸ ਕੇ ਗਿਆ ਇਹ।